ਗੁਰਮੁਖ ਪਿਆਰਿਓ, ਪਰਮਾਣੂ ਜੰਗ ਕਦੋਂ ਲੱਗਣੀ? ਸੁਣੋ ਸੰਤਾਂ ਦੇ ਉਹ ਬਚਨ ਜੋ ਗੁਪਤ ਕੀਤੇ ਸੀ, ਹੁਣ ਸਮਾਂ ਆ ਗਿਆ ਹੈ, ਉਹ ਦੱਸਣੇ ਬਹੁਤ ਜ਼ਰੂਰੀ ਨੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਨੀਆਂ ਨੇ। ਸਤਿਗੁਰੂ ਜੀ ਕਿਰਪਾ ਕਰਨ। ਪਹਿਲਾਂ ਤੇ ਆਪ ਜੀ ਦਾ Live Katha T V channel subscribe ਕਰ ਲਿਓ ਜੀ। ਸੋ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਪਰਮਾਣੂ ਜੰਗ ਕਹਿੰਦੇ ਬਹੁਤ ਜਲਦੀ ਸ਼ੁਰੂ ਹੋਣ ਵਾਲੀ ਹੈ। ਕਈ ਕਹਿੰਦੇ ਜੀ ਸ਼ੁਰੂ ਹੋ ਚੁੱਕੀ ਹੈ, ਸੰਕੇਤ ਮਿਲ ਚੁੱਕੇ ਨੇ। ਕਿਵੇਂ, ਆਖਰ ਕਿਵੇਂ ਹੋਇਆ? ਜਦੋਂ ਉੱਨੀ ਸੌ ਪੰਤਾਲੀ ਦੇ ਵਿੱਚ ਪਰਮਾਣੂ ਬੰਬ ਫਟਿਆ ਤੇ ਸ਼ਹਿਰ ਦਾ ਤਾਪਮਾਨ ਹਜ਼ਾਰੋਂ ਹਿੱਸੇ ਦੇ ਸੈਕਿੰਡ ਦੇ ਹਿਸਾਬ ਦੇ ਨਾਲ ਚਾਰ ਹਜ਼ਾਰ ਡਿਗਰੀ ਸੈਲਸੀਅਸ ਤੱਕ ਪਹੁੰਚ ਗਿਆ ਸੀ। ਇਹ ਤਾਪਮਾਨ ਕੁਝ ਪਲਾਂ ਲਈ ਰਿਹਾ, ਪਰ ਹੀਰੋਸ਼ੀਮਾ ਸ਼ਹਿਰ ਅਤੇ ਇਸਦੇ ਉਪਨਗਰਾਂ ਵਿੱਚ ਸਾਰੀਆਂ ਜੀਵਤ ਚੀਜ਼ਾਂ ਸੁਆਹ ਹੋ ਗਈਆਂ, ਇਮਾਰਤਾਂ ਵੀ ਪਿਘਲ ਗਈਆਂ। ਬੰਬ ਦੇ ਧਮਾਕੇ ਦੇ ਇੱਕ ਸਕਿੰਟ ਦੇ ਅੰਦਰ ਲਗਭਗ ਇੱਕ ਮਿਲੀਅਨ ਲੋਕ ਭਾਫ ਅਤੇ ਧੂੰਏਂ ਦੇ ਵਿੱਚ ਘੁਲ ਮਿਲ ਗਏ, ਕੋਈ ਜੀਵਤ ਨਾ ਬਚਿਆ। ਹੀਰੋਸ਼ੀਮਾ ਦੇ ਵਸਨੀਕ ਮਿੱਟੀ ਦੇ ਵਿੱਚ ਮਿਲ ਗਏ ਤੇ ਪੂਰਾ ਸ਼ਹਿਰ ਜਿਹੜਾ ਹੈ ਧੂੰਆਂ ਧਾੜ ਹੋ ਗਿਆ। ਤੇ ਜੋ ਬਚੇ ਉਹ ਮਰਨ ਦੀ ਕਾਮਨਾ ਕਰਦੇ ਰਹੇ, ਉਹ ਮੰਗਦੇ ਰਹੇ ਵੀ ਸਾਨੂੰ ਮੌਤ ਆ ਜਾਏ। ਕਹਿੰਦੇ ਇਸ ਜੀਵਨ ਨਾਲੋਂ, ਇਸ ਘੜੀ ਨਾਲੋਂ, ਇਸ ਜੀਣ ਦੇ ਨਾਲੋਂ ਤੇ ਕਹਿੰਦੇ ਮੌਤ ਚੰਗੀ ਹੈ, ਸਾਨੂੰ ਮੌਤ ਆ ਜਾਏ ਉਹ ਵਧੀਆ। ਸਾਰੇ ਦੇਸ਼ ਦਾ ਸੰਚਾਰ ਟੁੱਟ ਗਿਆ, ਸਾਰੇ ਦੇਸ਼ ਨਾਲੋਂ ਜਿਹੜੇ ਲਿੰਕ ਟੁੱਟ ਗਏ, ਇੱਧਰ ਉੱਧਰ ਦੇ ਜਿਹੜੇ ਲਿੰਕ ਸੀ ਕਹਿੰਦੇ ਉਹ ਵੀ ਟੁੱਟ ਗਏ। ਹੀਰੋਸ਼ੀਮਾ ਉੱਤੇ ਸੁੱਟਿਆ ਗਿਆ ਪਰਮਾਣੂ ਬੰਬ ਚਾਰ ਹਜ਼ਾਰ ਡਿਗਰੀ ਸੈਲਸੀਅਸ ਦੀ ਗਰਮੀ ਲੈ ਆਇਆ। ਪਿਆਰਿਓ, ਹੁਣ ਯਾਦ ਰੱਖਿਓ ਵੀ ਪਰ ਪਾਕਿਸਤਾਨ ਅਤੇ ਭਾਰਤ ਕੋਲ ਜੋ ਪਰਮਾਣੂ ਬੰਬ ਨੇ ਉਹ ਪੱਚੀ ਹਜ਼ਾਰ ਤੋਂ ਜਿਹੜਾ ਹੈ ਚਾਰ ਪੱਚੀ ਹਜ਼ਾਰ ਤੋਂ ਚਾਲੀ ਹਜ਼ਾਰ ਡਿਗਰੀ ਸੈਲਸੀਅਸ ਦੀ ਗਰਮੀ ਛੱਡਣ ਦੀ ਤਾਕਤ ਰੱਖਦੇ ਨੇ। ਤੇ ਪਿਆਰਿਓ, ਇਹ ਖੇਡ ਸਿਰਫ ਕੁਝ ਸਕਿੰਟਾਂ ਦੀ ਹੋ ਸਕਦੀ ਹੈ। ਧਰਤੀ ਦੇ ਵਗਦੇ ਪਾਣੀਆਂ, ਮਾਰੂਥਲਾਂ, ਜੰਗਲਾਂ, ਪਹਾੜਾਂ, ਸਮੁੰਦਰਾਂ ਜਾਂ ਨਦੀਆਂ ਵਿੱਚ ਕੋਈ ਜੀਵਤ ਨਹੀਂ ਬਚੇਗਾ। ਇਹ ਜੀਵ ਜੰਤੂ, ਪੰਛੀ, ਮਨੁੱਖ ਸਾਰੇ ਮਾਰੇ ਜਾਣਗੇ। ਨਾ ਕੋਈ ਬ੍ਰੇਕਿੰਗ ਨਿਊਜ਼ ਦਿਖਾਉਣ ਵਾਲਾ ਹੋਵੇਗਾ ਤੇ ਨਾ ਹੀ ਕੋਈ ਦੇਖਣ ਵਾਲਾ ਹੋਏਗਾ ਤੇ ਨਾ ਹੀ ਕੋਈ ਕਵਰ ਕਰਨ ਵਾਲਾ ਹੋਏਗਾ ਤੇ ਨਾ ਹੀ ਕੋਈ ਸੁਣਨ ਵਾਲਾ ਹੋਏਗਾ। ਕਹਿੰਦੇ ਨਾ ਹੀ ਕੋਈ ਜੀਵ ਬਚੇਗਾ, ਨਾ ਕੋਈ ਜੰਤੂ ਬਚੇਗਾ ਤੇ ਨਾ ਹੀ ਇਹ ਦਰਖਤ, ਪੇੜ ਪੌਦੇ, ਕੁਝ ਵੀ ਨਹੀਂ ਬਚੇਗਾ। ਕਹਿੰਦੇ ਸਾਫ਼ ਐਨ ਸਾਰਾ ਕਾਲਾ ਕਾਲਾ ਹੋ ਜਾਏਗਾ, ਸਭ ਕੁਝ ਸੜ ਕੇ ਸੁਆਹ ਹੋ ਜਾਏਗਾ, ਧੂੰਆਂ ਵੀ ਅਸਮਾਨ ਨੂੰ ਜਿਹੜਾ ਹੈ ਕਾਲਾ ਕਰ ਦੇਗਾ।
ਐਡੀ ਵੱਡੀ ਗੱਲ। ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ, ਕਹਿੰਦੇ ਪਰਮਾਣੂ ਜੰਗ ਜੇਕਰ ਲੱਗੇਗੀ ਤੇ ਐਸਾ ਮਾਹੌਲ ਹੋਏਗਾ, ਦੁਨੀਆ ਦੇ ਲੋਕੋ ਇਹ ਯਾਦ ਰੱਖਿਓ ਵੀ ਹੁਣ ਸ਼ਾਇਦ ਸਮਾਂ ਆ ਗਿਆ ਵੀ ਜੇਕਰ ਦੋ ਦੇਸ਼ਾਂ ਦੀ ਆਪਸ ਵਿੱਚ ਲੜਾਈ ਹੁੰਦੀ ਹੈ, ਦੋ ਦੇਸ਼ ਆਪਸ ਦੇ ਵਿੱਚ ਉਲਝਦੇ ਨੇ, ਜੇ ਇਹਨਾਂ ਕੋਲੇ ਜਿਹੜੇ ਪਰਮਾਣੂ ਬੰਬ ਨੇ ਨਾ ਇੱਕ ਦੂਜੇ ਤੇ ਇਹਨਾਂ ਨੇ ਛੱਡ ਦਿੱਤੇ, ਦੁਨੀਆ ਦਾ ਇਹ ਹਾਲ ਹੋ ਜਾਣਾ, ਦੁਨੀਆ ਤਹਿਸ ਨਹਿਸ ਹੋ ਜਾਏਗੀ। ਤੇ ਹੁਣ ਕਿੱਥੇ ਚਾਲ, ਕਿੱਥੇ ਪੱਚੀ ਸੌ ਤੇ ਕਿੱਥੇ ਚਾਲੀ ਹਜ਼ਾਰ ਡਿਗਰੀ ਸੈਲਸੀਅਸ ਦੀ ਗਰਮੀ, ਤੇ ਆਪਾਂ ਕਿੱਥੋਂ ਸਹਾਰ ਪਾਵਾਂਗੇ? ਆਪਾਂ ਤੇ ਅੱਜ ਪੰਤਾਲੀ ਡਿਗਰੀ ਦੇ ਵਿੱਚ ਚੀਕਾਂ ਮਾਰਨ ਲੱਗ ਜਾਂਦੇ ਹਾਂ ਵੀ ਬਹੁਤ ਗਰਮੀ ਹੈ ਜੀ, ਤੇ ਮੰਨ ਲਓ ਹੱਦ ਕਰੋ ਜੇ ਸੰਤਾਲੀ ਹੋ ਜਾਂਦਾ ਜਾਂ ਅਠਤਾਲੀ ਹੋ ਜਾਂਦਾ, ਆਪਾਂ ਤਾਂ ਵੀ ਜਿਹੜਾ ਕਹਿੰਦੇ ਬਹੁਤ ਗਰਮੀ ਹੈ। ਗਰਮੀ ਦੇਖੋ ਹੈ ਬਹੁਤ, ਪਰ ਦੇਖੋ ਜੇ ਇੰਨੀ ਗਰਮੀ ਹੋ ਗਈ ਤੇ ਫਿਰ ਸਾਡਾ ਕੀ ਬਣੇਗਾ, ਕੀ ਹਾਲ ਹੋਵੇਗਾ, ਅਸੀਂ ਅੰਦਾਜ਼ਾ ਲਗਾ ਸਕਦੇ ਹਾਂ। ਇਸ ਕਰਕੇ ਪਰਮਾਤਮਾ ਅੱਗੇ ਅਰਦਾਸ ਕਰੀਏ ਵੀ ਜੰਗ ਹੋਵੇ ਨਾ। ਜਿਹੜੇ ਮੂੰਹ ਚੱਕ ਕੇ ਕਹਿੰਦੇ ਵੀ ਜੰਗ ਹੋਵੇ, ਉਹਨਾਂ ਨੂੰ ਇਹ ਸਮਝਾਇਆ ਕਰੋ ਵੀ ਜੇ ਜੰਗ ਹੋ ਗਈ ਨਾ, ਜੀਵਤ ਤੁਸੀਂ ਵੀ ਨਹੀਂ ਰਹਿਣਾ ਹੈਗਾ। ਜੇ ਇੱਕ ਦੂਜੇ ਦੇਸ਼ ਨੇ ਪਰਮਾਣੂ ਕਿਸੇ ਤੇ ਸਿੱਟਤਾ ਨਾ ਬੰਬ, ਤੇ ਯਾਦ ਰੱਖਿਓ ਵੀ ਬਚਣਾ ਕੋਈ ਨਹੀਂ ਹੈਗਾ ਇੱਥੇ। ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ, ਸਤਿਗੁਰੂ ਜੀ ਸਭਨਾਂ ਨੂੰ ਸੁੱਖ ਦਿਓ, ਸਭਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ, ਜੰਗ ਹੋਵੇ ਨਾ, ਦੋਵੇਂ ਦੇਸ਼ਾਂ ਦੇ ਲੋਕ ਆਪਸੀ ਪ੍ਰੇਮ ਭਾਵਨਾ ਦੇ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।